ਸਤਿ ਸ਼੍ਰੀ ਅਕਾਲ ਜੀ। ਬਰਕਤ ਵੀਡੀਓ ਵਿੱਚ ਜਦੋਂ ਵਿੱਕੀ ਗੱਡੀ ਲੈ ਕੇ ਬਾਹਰ ਜਾਂਦਾ ਹੈ ਤਾਂ ਰਾਸਤੇ ਵਿੱਚ ਉਸ ਦੀ ਗੱਡੀ ਖਰਾਬ ਹੋ ਜਾਂਦੀ ਹੈ ਤੇ ਉਹ ਬਹੁਤ ਪਰੇਸ਼ਾਨ ਹੁੰਦਾ ਆ। ਜਦੋਂ ਉਹ ਮਕੈਨਿਕ ਕੋਲ ਲੈ ਕੇ ਜਾਂਦਾ ਹੈ, ਉਹ ਵਿੱਕੀ ਨੂੰ ਕਹਿੰਦਾ ਹੈ, ਤੁਸੀਂ ਤਾਂ ਗੱਡੀ ਦੀ ਸਰਵਿਸ ਵੀ ਨਹੀਂ ਕਰਾਈ, ਬਹੁਤ ਦੇਰ ਹੋ ਗਈ। ਪਰ ਵਿੱਕੀ ਕੁਝ ਨਹੀਂ ਬੋਲਦਾ। ਫਿਰ ਮਕੈਨਿਕ ਵਿੱਕੀ ਨੂੰ ਕਹਿੰਦਾ ਹੈ ਕਿ ਗੱਡੀ ਦਾ ਤਾਂ ਬਹੁਤ ਕੰਮ ਹੋਣੇ ਵਾਲਾ ਹੈ, ਇਸ ਤੇ ਤੀਹ ਚਾਲੀ ਹਜ਼ਾਰ ਰੁਪਏ ਲੱਗਣੇ ਆ। ਵਿੱਕੀ ਬਹੁਤ ਹੈਰਾਨ ਹੋ ਜਾਂਦਾ ਹੈ। ਉਹ ਕਹਿੰਦਾ ਹੈ, ਇੰਨੇ ਪੈਸੇ ਮੈਂ ਕਿੱਦਾਂ ਲਾਵਾਂਗਾ? ਜੇ ਪੈਸੇ ਲਾ ਵੀ ਦਿੱਤੇ ਤੇ ਕਮਲ ਨੇ ਗੱਡੀ ਮੰਗ ਲਈ ਤਾਂ ਮੇਰੀ ਮਿਹਨਤ ਤਾਂ ਖੂਹ ਵਿੱਚ ਜਾਣੀ ਆ। ਵਿੱਕੀ ਨੂੰ ਗੱਡੀ ਘਰ ਲੈ ਕੇ ਆਉਂਦਿਆਂ ਬਹੁਤ ਦੇਰ ਹੋ ਜਾਂਦੀ ਹੈ ਤੇ ਵਿੱਕੀ ਦੀ ਮੰਮੀ ਉਸ ਨੂੰ ਉਡੀਕਦੀ ਆ। ਫਿਰ ਜਦੋਂ ਵਿੱਕੀ ਘਰ ਆ ਜਾਂਦਾ ਹੈ ਤਾਂ ਉਸਦੀ ਮੰਮੀ ਉਸਨੂੰ ਬਹੁਤ ਬੋਲਦੀ ਆ ਕਿ ਇੰਨਾ ਟਾਈਮ ਕਿੱਥੇ ਲਗਾ ਕੇ ਆਇਆ। ਵਿੱਕੀ ਸਾਰੀ ਗੱਲ ਆਪਣੀ ਮੰਮੀ ਨੂੰ ਦੱਸਦਾ ਹੈ ਕਿ ਮੈਂ ਗੱਡੀ ਠੀਕ ਕਰਵਾਉਣ ਗਿਆ ਸੀ, ਪਰ ਗੱਡੀ ਵਾਲਾ ਤਾਂ ਪੈਸੇ ਹੀ ਬਹੁਤ ਮੰਗਦਾ ਆ। ਫਿਰ ਵਿੱਕੀ ਦੀ ਮੰਮੀ ਕਹਿੰਦੀ, ਤੂੰ ਗੱਡੀ ਆਪਣੇ ਸਹੁਰੇ ਛੱਡ ਆ, ਜੇ ਕੁਝ ਹੋ ਗਿਆ ਤਾਂ ਤੇਰੇ ਪੱਲੇ ਪੈ ਜਾਣੀ, ਕਹਿਣਾ ਵਿੱਕੀ ਨੇ ਗੱਡੀ ਖਰਾਬ ਕਰ ਦਿੱਤੀ। ਮੰਮੀ ਮਕੈਨਿਕ ਨੇ ਇਹ ਕਿਹਾ, ਤੁਸੀਂ ਗੱਡੀ ਦੀ ਸਰਵਿਸ ਨਹੀਂ ਕਰਾਈ, ਬਹੁਤ ਦੇਰ ਹੋ ਗਈ, ਇਸ ਕਰਕੇ ਗੱਡੀ ਵਿੱਚ ਹੋਰ ਨੁਕਸ ਪੈ ਗਿਆ। ਫਿਰ ਵਿੱਕੀ ਦੀ ਮੰਮੀ ਵਿੱਕੀ ਨੂੰ ਕਹਿੰਦੀ ਆ ਕਿ ਜਾਂ ਪ੍ਰੀਤ ਨੂੰ ਲੈ ਆ ਤੇ ਨਾਲੇ ਉਸ ਨੂੰ ਉਸ ਇਹ ਸਲਾਹ ਦੇ ਦੇਈਂ, ਤੇ ਵਿੱਕੀ ਮੰਨ ਜਾਂਦਾ ਹੈ। ਇਹ ਲਾਲਚ ਵਿੱਚ ਆ ਜਾਂਦਾ ਹੈ ਕਿ ਜੇ ਮੈਂ ਗੱਡੀ ਖੜ੍ਹਾ ਕੇ ਕਮਲ ਦਾ ਮੋਟਰਸਾਈਕਲ ਲੈ ਆਵਾਂ ਤਾਂ ਮੈਨੂੰ ਆਉਣਾ ਜਾਣਾ ਸੌਖਾ ਹੋ ਜਾਊਗਾ। ਹੁਣ ਪਰ ਜਦੋਂ ਵਿੱਕੀ ਸਹੁਰੇ ਜਾਵੇਗਾ ਤਾਂ ਪ੍ਰੀਤ ਉਸਨੂੰ ਮੋਟਰਸਾਈਕਲ ਲੈਣ ਲਈ ਮਨ੍ਹਾ ਕਰੇਗੀ ਜਾਂ ਨਹੀਂ? ਹੁਣ ਅੱਗੇ ਜਾਣਕਾਰੀ ਲਈ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ।